ਮੇਰਾ ਨਾਮ ਰੇਖਾ ਆ, ਡੈਡੀ ਮੇਰਾ ਦਲੀਪ ਸਿੰਘ ਨਾਂ ਹੈ ਉਹਨਾਂ ਦਾ ਗੁਰਦੇਵ ਸਿੰਘ ਆ।
ਅੱਛਾ ਜੀ।
ਪੀਡੀਐਸ ਸੋਲਾਂ ਸੌ ਉੱਨੀ ਆ, ਡੈਥ ਕੇਸ ਆ, ਸਾਡੀ ਕੋਈ ਸੁਣਵਾਈ ਨਹੀਂ ਕਰਦੇ ਪਏ।
ਸੁਣਵਾਈ ਨਹੀਂ ਕਰਦੇ?
ਨਹੀਂ।
ਕਿੰਨੇ ਨੰਬਰ ਵਾਰਡ ਤੁਹਾਡਾ? ਵਾਰਡ ਨੰਬਰ ਕਿੰਨਾ?
ਕਿੰਨਾ ਵਾਰਡ ਨੰਬਰ ਹੋ?
ਤੇ ਤੁਸੀਂ ਐਮਐਲਏ ਸਾਹਿਬ ਨੂੰ ਮਿਲੇ ਨਹੀਂ ਆਏ? ਕਿੰਨੀ ਵਾਰੀ ਮਿਲੇ? ਉਹ ਇੱਥੇ ਉਹਨਾਂ ਦੇ ਪ੍ਰਧਾਨ ਆਏ ਹੋਏ, ਉਹਨਾਂ ਨੂੰ ਮਿਲੇ ਆ? ਉਹ ਆਇਓ ਇੱਧਰ।
ਨਾਲ ਸੰਬੰਧਿਤ ਉਹਨਾਂ ਦੇ ਵਿੱਚ ਕੋਈ ਨਵਾਂ ਬਣਨਾ, ਕੋਈ ਕਰੈਕਸ਼ਨ ਕਰਨੀ ਹੈ, ਇੱਥੇ ਇਸ ਸਮੇਂ ਸਾਡੇ ਇਲਾਕੇ ਦੇ ਪਟਵਾਰੀ ਵੀ ਮੌਜੂਦ ਨੇ, ਐਮਐਲਏ ਸਾਹਿਬ ਵੀ ਬੈਠੇ ਨੇ। ਇੱਥੇ ਹੈਲਥ ਡਿਪਾਰਟਮੈਂਟ ਤੋਂ, ਬਿਲਡਿੰਗ ਬ੍ਰਾਂਚ ਤੋਂ, ਸੁਕੰਨਿਆ ਯੋਜਨਾ, ਸ਼ਗਨ ਸਕੀਮ, ਬਹੁਤ ਸਾਰੀਆਂ ਜਿਸ ਤਰ੍ਹਾਂ ਕਿ ਤਰਤਾਲੀ ਸਕੀਮਾਂ ਹਨ ਜਿਨ੍ਹਾਂ ਦਾ ਇੱਥੇ ਨਾਲ ਦੀ ਨਾਲ ਹੀ ਨਿਪਟਾਰਾ ਕੀਤਾ ਜਾ ਰਿਹਾ ਹੈ।
ਤੇ ਮਾਨ ਸਾਹਿਬ ਵੱਲੋਂ ਕਿਹਾ ਗਿਆ ਵੀ ਰਾਸ਼ਨ ਘਰ ਘਰ ਪਹੁੰਚਾਇਆ ਜਾਊਗਾ, ਕਿਵੇਂ ਦੇਖਦੇ ਹੋ ਇਸ ਉਪਰਾਲੇ ਨੂੰ?
ਜੀ, ਮਾਨ ਸਾਹਿਬ, ਦੇਖੋ, ਜੋ ਵੀ ਸਰਕਾਰ ਨੇ ਇਲੈਕਸ਼ਨ ਦੇ ਸਮੇਂ 'ਚ ਵਾਅਦੇ ਕੀਤੇ ਸੀ ਤੇ ਉਹ ਪਹਿਲੀ ਸਰਕਾਰ ਹੈ ਜਿਸ ਨੇ ਆਉਂਦਿਆਂ ਹੀ ਆਪਣੇ ਵਾਅਦੇ ਇੱਕ ਇੱਕ ਕਰਕੇ ਪੂਰਾ ਕਰਨੇ ਸ਼ੁਰੂ ਕੀਤੇ ਹਨ। ਚਾਹੇ ਉਹ ਸ਼ਹੀਦਾਂ ਨੂੰ ਇੱਕ ਕਰੋੜ ਦਾ ਵਾਅਦਾ ਹੋਵੇ, ਤਿੰਨ ਸੌ ਯੂਨਿਟ ਬਿਜਲੀ ਮਾਫੀ ਦਾ ਵਾਅਦਾ ਹੋਵੇ ਜਾਂ ਕੋਈ ਹੋਰ ਵਾਅਦੇ ਹੋਣ, ਉਹ ਸਾਰੇ ਇੱਕ ਇੱਕ ਕਰਕੇ ਪੂਰੇ ਕਰ ਰਹੇ ਹੈ। ਇਹ ਜੋ ਰਾਸ਼ਨ ਸਕੀਮ ਹੈ, ਇਹ ਵੀ ਬਹੁਤ ਵਧੀਆ ਉਪਰਾਲਾ ਹੈ। ਇਹਦੇ ਵਿੱਚ ਪਹਿਲਾਂ ਸਮੱਸਿਆ ਇਹ ਆਉਂਦੀ ਸੀ ਕਿ ਰਾਸ਼ਨ ਡਿਪੂਆਂ ਦੇ ਉੱਤੇ ਬਹੁਤ ਵੱਡੀਆਂ ਲਾਈਨਾਂ ਲੱਗਦੀਆਂ ਸਨ ਲੋਕਾਂ ਦੀਆਂ, ਉਹੀ ਗੱਲ ਆ ਜਾਂਦੀ ਹੈ ਕਿ ਦਿਹਾੜੀ ਖਰਾਬ ਹੁੰਦੀ ਸੀ, ਇੱਕ ਦਿਨ ਪਰਚੀਆਂ ਕੱਟੀਆਂ ਜਾਂਦੀਆਂ ਸੀ, ਦੋ ਦਿਨ ਕਣਕ ਦਿੱਤੀ ਜਾਂਦੀ ਸੀ। ਪਰ ਹੁਣ ਜੋ ਰਾਸ਼ਨ ਹੈ ਉਹ ਆਮ ਬੰਦੇ ਦੇ ਘਰ ਘਰ ਪਹੁੰਚਿਆ ਜਾਊਗਾ ਤਾਂ ਜੋ ਉਹਨਾਂ ਦਾ ਕੀਮਤੀ ਸਮਾਂ ਕੋਈ ਖਰਾਬ ਨਾ ਹੋਵੇ।
ਜਿਹੜੇ ਨੀਲੇ ਕਾਰਡ ਕੱਟੇ ਗਏ ਸੀ, ਉਹਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਨਾਮ ਚੜ੍ਹਨ ਵਾਲੇ ਰਹਿੰਦੇ ਆ। ਪਿਛਲੇ ਟਾਈਮ ਦੇ ਨਾਮ ਅਜੇ ਤੱਕ ਚੜ੍ਹੇ ਨਹੀਂ, ਲੋਕਾਂ ਦੀ ਕਣਕ ਨਹੀਂ ਮਿਲ ਰਹੀ, ਕਿਵੇਂ ਦੇਖਦੇ ਹੋ?
ਸੀ ਜੋ ਉਹ ਜੋ ਨੀਲੇ ਕਾਰਡਾਂ ਦੇ ਵਿੱਚ ਕੋਈ ਕਰੈਕਸ਼ਨਸ ਹੋਣੀ ਹੈ ਜਾਂ ਉਹ ਨੀਲੇ ਕਾਰਡ ਜੋ ਨਵੇਂ ਬਣਨੇ ਹਨ, ਉਹ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਰਦਾਰ ਜੀਤ ਸਿੰਘ ਗਰੇਵਾਲ ਜੀ ਉਹਦੇ ਲਈ ਬਹੁਤ ਜ਼ਿਆਦਾ ਯਤਨਸ਼ੀਲ ਹੈ ਔਰ ਉਮੀਦ ਆ ਬਹੁਤ ਜਲਦੀ ਉਹ ਜੋ ਸਰਕਾਰੀ ਸਾਈਟ ਹੈ ਖੁੱਲ੍ਹ ਜਾਵੇਗੀ ਅਤੇ ਇਹ ਲੋਕਾਂ ਨੂੰ ਇਹ ਸਹੂਲਤ ਵੀ ਬਹੁਤ ਜਲਦੀ ਮਿਲ ਜਾਏਗੀ।
ਐਨਓਸੀ ਤੋਂ ਰਾਹਤ ਮਿਲੀ ਆ ਤੇ ਉਹਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਅਜੇ ਤੱਕ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੀ, ਨੋਟੀਫਿਕੇਸ਼ਨ ਬਹੁਤ ਜਲਦੀ ਜਾਰੀ ਹੋ ਜਾਏਗਾ। ਉਮੀਦ ਹੈ ਕਿ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਇਸ ਸਮੱਸਿਆ ਤੋਂ ਵੀ ਨਿਜਾਤ ਮਿਲ ਜਾਏਗੀ।
ਜਿਹੜੇ ਇਸ ਕੈਂਪ ਦਾ ਨਹੀਂ ਹਜੇ ਲਾਭ ਲੈ ਸਕੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਤਾਂ ਅਸੀਂ ਤਾਂ ਇਹੀ ਕਹਿ ਰਹੇ ਹਾਂ, ਕਿਉਂਕਿ ਅਸੀਂ ਇਸ ਕੈਂਪ ਦੇ ਲਈ ਦੇਖੋ ਗੁਰਦੁਆਰੇ, ਮੰਦਿਰ, ਸਭ ਜਗ੍ਹਾ ਤੇ ਅਨਾਉਂਸਮੈਂਟਸ ਕਰਾਈ ਹੈ ਔਰ ਬਕਾਇਦਾ ਇੱਕ ਸਪੀਕਰ ਵੀ, ਇੱਕ ਆਟੋ ਦੇ ਉੱਤੇ ਵੀ ਗਲੀ ਗਲੀ ਦੇ ਵਿੱਚ ਅਨਾਉਂਸਮੈਂਟ ਕਰਾਈ ਹੈ। ਔਰ ਸਾਡੀ ਲੋਕਾਂ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਕੈਂਪਾਂ 'ਚ ਵੱਧ ਤੋਂ ਵੱਧ ਆਓ, ਇਹਨਾਂ ਕੈਂਪਾਂ ਦਾ ਲਾਹਾ ਲਓ, ਤਾਂ ਜੋ ਤੁਸੀਂ ਆਪਣਾ ਕੀਮਤੀ ਸਮਾਂ ਬਚਾ ਸਕੋ ਤੇ ਇੱਕ ਹੀ ਪਲੇਟਫਾਰਮ ਤੇ ਆਪਣੇ ਕੰਮ ਕਰਵਾ ਸਕੋ।
ਤੇ ਸਰ, ਸਰਕਾਰ ਬਣੀ ਨੂੰ ਬਹੁਤ ਟਾਈਮ ਹੋ ਚੁੱਕਿਆ ਹੈ। ਇੱਕ ਅ, ਮਹਿਲਾਵਾਂ ਨਾਲ ਵਾਅਦਾ ਕੀਤਾ ਗਿਆ ਸੀ ਹਜ਼ਾਰ ਰੁਪਈਆ ਦੇਣ ਦਾ, ਉਹ ਵੀ ਹਜੇ ਤੱਕ ਪੂਰਾ ਨਹੀਂ ਹੋਇਆ। ਕਿਆ ਸਰਕਾਰ ਦੇ ਖਜ਼ਾਨੇ ਵਿੱਚ ਮਹਿਲਾਵਾਂ ਨੂੰ ਦੇਣ ਵਾਸਤੇ ਹੈ ਨਹੀਂ?
ਦੇਖੋ, ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਸਾਡੀ ਜੋ ਅ, ਮਾਨ ਸਰਕਾਰ ਹੈ, ਉਹ ਆਪਣਾ ਇੱਕ ਇੱਕ ਵਾਅਦਾ ਪੂਰਾ ਕਰਨ ਲਈ ਵਚਨਬੱਧ ਹੈ। ਜਿੱਥੇ ਉਹਨਾਂ ਨੇ ਪਹਿਲਾਂ ਆਪਣੇ ਸਾਰੇ ਵਾਅਦੇ ਪੂਰੇ ਕੀਤੇ ਹਨ, ਇਹ ਵੀ ਵਾਅਦਾ ਬਹੁਤ ਹੀ ਜਲਦੀ ਪੂਰਾ ਹੋਣ ਜਾ ਰਿਹਾ ਹੈ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਕਿ ਉਹਨਾਂ ਦੇ ਕੋਲ ਮਹਿਲਾਵਾਂ ਲਈ ਪੈਸਾ ਨਹੀਂ ਹੈ ਜਾਂ ਹੋਰ ਚੀਜ਼ ਨਹੀਂ ਹੈ। ਪਹਿਲੀਆਂ ਸਰਕਾਰਾਂ ਕਹਿੰਦੀਆਂ ਹੁੰਦੀਆਂ ਸੀ ਕਿ ਸਾਡਾ ਖਜ਼ਾਨਾ ਖਾਲੀ ਹੈ, ਲੇਕਿਨ ਜਦ ਦੀ ਮਾਨ ਸਰਕਾਰ ਆਈ ਹੈ, ਉਹਨਾਂ ਨੇ ਕਦੀ ਨਹੀਂ ਕਿਹਾ ਕਿ ਸਾਡਾ ਖਜ਼ਾਨਾ ਖਾਲੀ ਹੈ। ਇਸ ਇਹ ਬਹੁ- ਇਹ ਜੋ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੀ ਸਕੀਮ ਹੈ, ਇਹ ਵੀ ਬਹੁਤ ਹੀ ਜਲਦੀ ਸ਼ੁਰੂ ਹੋਣ ਜਾ ਰਹੀ ਹੈ।
ਹਾਂਜੀ ਸਰ, ਅੱਜ ਕੈਂਪ ਲਗਾਇਆ ਗਿਆ ਇੱਥੇ, ਇਹ ਕਿਹੜੀ ਜਗ੍ਹਾ ਤੋਂ ਤੁਹਾਡੇ ਵੱਲੋਂ ਸੇਵਾ ਨਿਭਾਈਆਂ ਜਾ ਰਹੀਆਂ ਤੇ ਕਿਹੜੇ ਕਿਹੜੇ ਕੰਮ ਹੋ ਰਹੇ?
ਅੱਜ ਹਲਕਾ ਪੂਰਬੀ ਦੇ ਵਾਰਡ ਨੰਬਰ ਪੰਜ ਔਰ ਛੇ ਦਾ ਸਾਂਝੇ ਤੌਰ ਤੇ ਜਿਹੜਾ ਕੈਂਪ ਹੈ, ਉਹ ਪੰਜਾਬ ਸਰਕਾਰ ਨੇ ਇੱਕ ਵਿਸ਼ੇਸ਼ ਮੁਹਿੰਮ ਚਲਾਈ ਹੈ, ਆਪ ਦੀ ਸਰਕਾਰ ਆਪ ਦੇ ਦੁਆਰ। ਤਰਤਾਲੀ ਜ਼ਰੂਰੀ ਸੇਵਾਵਾਂ ਜਿਹੜੀਆਂ ਲੋਕਾਂ ਨੂੰ ਸਰਕਾਰੀ ਮਹਿਕਮਿਆਂ ਨਾਲ ਸੰਬੰਧਿਤ ਹਨ, ਉਹ ਇੱਕ ਛੱਤ ਥੱਲੇ ਤੇ ਮੁਹੱਈਆ ਕਰਾਉਣ ਦੇ ਲਈ ਸਾਰੇ ਸਰਕਾਰੀ ਵਿਭਾਗਾਂ ਦੇ ਕਰਮਚਾਰੀ, ਅਧਿਕਾਰੀ ਅੱਜ ਦੇ ਕੈਂਪ ਵਿੱਚ ਮੌਜੂਦ ਹਨ। ਉਹਨਾਂ ਨੂੰ ਨਗਰ ਨਿਗਮ ਨਾਲ ਸੰਬੰਧਿਤ ਸਮੱਸਿਆਵਾਂ ਜਿਹੜੀਆਂ ਹਨ, ਉਹਨਾਂ ਦਾ ਨਿਪਟਾਰਾ ਕਰਨ ਦੇ ਲਈ Food and Civil Supply, Punjab ਰਾਜ ਬਿਜਲੀ ਬੋਰਡ, ਪੈਨਸ਼ਨ ਵਿਭਾਗ, ਉਹਦੇ ਨਾਲ ਨਾਲ ਜਿੰਨੀਆਂ ਵੀ ਲੋਕਾਂ ਨੂੰ, ਚਾਹੇ ਉਹ ਆਧਾਰ ਕਾਰਡ ਦੀ ਗੱਲ ਹੈ, ਚਾਹੇ ਉਹ ਉਹਨਾਂ ਦੇ ਵੋਟਰ ਕਾਰਡ ਦੀ ਗੱਲ ਹੈ, ਹਰ ਤਰ੍ਹਾਂ ਦੀ ਉਹਨਾਂ ਦੀ ਗ੍ਰੀਵੈਂਸ ਜਿਹੜੀ ਹੈ, ਉਹ ਅਸੀਂ ਉਹਨਾਂ ਦੇ ਫਾਰਮ ਫਿਲ ਕਰਾ ਕੇ ਉਹਨਾਂ ਦੀ ਸਮੱਸਿਆ ਦਾ ਜਿਹੜਾ ਮੌਕੇ ਤੇ ਨਿਪਟਾਰਾ ਕਰਵਾਇਆ ਜਾ ਰਿਹਾ। ਕਿਸੇ ਵੀ ਤਰ੍ਹਾਂ ਦੇ ਫਾਰਮਾਂ ਦੀ ਤਸਦੀਕ ਹੈ, ਉਹ ਐਮਐਲਏ ਸਾਹਿਬ ਮੌਕੇ ਤੇ ਮੌਜੂਦ ਹਨ, ਉਹ ਤਾਂ ਆਪਣੀ ਤਸਦੀਕ ਕਰ ਰਹੇ ਹਨ। ਪਟਵਾਰੀ ਸਾਹਿਬ ਮੌਕੇ ਤੇ ਮੌਜੂਦ ਹਨ, ਉਹ ਆਪਣੀ ਤਸਦੀਕ ਕਰ ਰਹੇ ਹਨ। ਨਾਲ ਹੀ ਫਾਰਮ ਸੇਵਾ ਕੇਂਦਰ ਤੇ ਜਮ੍ਹਾਂ ਹੋ ਰਹੇ ਹਨ ਔਰ ਨਾਲ ਹੀ ਉਹਨਾਂ ਦੀ ਜਿਹੜੀ ਕੋਈ ਉਹਨਾਂ ਨੂੰ ਸੇਵਾ ਚਾਹੀਦੀ ਹੈ, ਉਹ ਮਿਲ ਰਹੀ ਹੈ।
ਸਰ, ਜਿਹੜੇ ਗਾਡਰ ਵਾਲਿਆਂ ਵਾਲੀ ਸਕੀਮ ਆ, ਉਹ ਕਿੰਨੀ ਦੇਰ ਚ ਫਾਰਮ ਭਰ ਕੇ ਕਲੀਅਰ ਹੋ ਜਾਂਦੀ ਹੈ?
ਜਿਹੜੀ ਗਾਡਰ ਬਾਲਿਆਂ ਵਾਲੀ ਸਕੀਮ ਹੈ, ਉਹਦਾ ਪ੍ਰੋਸੈਸ ਜੋ ਹੈਗਾ, ਉਹ ਨਗਰ ਨਿਗਮ ਦੇ ਵਿੱਚ ਅਲੱਗ-ਅਲੱਗ ਪੜਾਵਾਂ ਤੋਂ ਚੱਲਦਾ ਹੈ। ਫਾਰਮ ਉਹਦੇ ਵੀ ਲਈ ਵੀ ਲੈਣ ਲਈ ਕਾਊਂਟਰ ਲੱਗਿਆ ਹੋਇਆ ਹੈ। ਫਾਰਮ ਜਿਹੜੇ ਆ, ਉਹ ਭਰਵਾਏ ਜਾ ਰਹੇ ਹਨ। ਜੋ ਵੀ ਉਹਦਾ ਜੋ ਪ੍ਰੋਪਰ ਚੈਨਲ ਕੰਮ ਹੈ, ਉਹ ਜਲਦੀ ਤੋਂ ਜਲਦੀ ਨਿਪਟਾਉਣ ਦੀ ਜਿਹੜੀ ਆ ਉਹ ਚੇਸ਼ਟਾ ਕੀਤੀ ਜਾ ਰਹੀ ਹੈ।
ਪੂਰਬੀ ਦੇ ਵਿੱਚ ਕਿਹੜੇ ਕਿਹੜੇ ਕੰਮ ਹੋ ਰਹੇ ਨੇ?
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਇੱਥੇ ਕੈਂਪ ਜਿਹੜਾ ਚਾਲੂ ਕੀਤਾ ਗਿਆ ਹੈ, ਆਪ ਦੀ ਸਰਕਾਰ ਆਪ ਦੇ ਦੁਆਰ। ਇਹਦੇ ਵਿੱਚ ਤਰਤਾਲੀ ਸੇਵਾਵਾਂ ਹੈ ਅਲੱਗ-ਅਲੱਗ। ਕਿਸੇ ਦਾ ਕੋਈ ਰਾਸ਼ਨ ਕਾਰਡ ਦਾ ਕੰਮ ਹੈ, ਕੋਈ ਵੋਟਰ ਕਾਰਡ ਦਾ ਕੰਮ ਹੈ, ਕੋਈ ਕਾਰਪੋਰੇਸ਼ਨ ਦਾ ਕੰਮ ਹੈ, ਪਟਵਾਰ ਖਾਨੇ ਦਾ ਕੰਮ ਹੈ, ਬਿਜਲੀ ਬੋਰਡ ਦਾ ਹੈ, ਪੁਲਿਸ ਡਿਪਾਰਟਮੈਂਟ ਦਾ। ਇਹ ਸਾਰੇ ਕੰਮਾਂ ਦੇ ਅਫਸਰ ਹੈ ਜਿਹੜੇ ਉਹ ਇੱਥੇ ਸਾਡੇ ਕੋਲ ਆ ਕੇ ਬੈਠੇ ਹੈ। ਤੇ ਅੱਜ ਅਸੀਂ ਆਏ ਦਾ ਕੈਂਪ ਕੈਲਾਸ਼ ਨਗਰ ਰੋਡ ਤੇ ਵਾਰਡ ਨੰਬਰ ਪੰਜ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਸਾਹਮਣੇ।
ਆਇਆ ਤਾਂ ਤੁਸੀਂ ਦੇਖ ਸਕਦੇ ਹੋ ਸੈਂਕੜੇ ਦੀ ਤਾਦਾਦ ਦੇ ਵਿੱਚ ਲੋਕ ਆ ਰਹੇ ਆ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆ ਕੇ ਕੰਮ ਕਰਾ ਰਹੇ ਆ ਤੇ ਸਰਕਾਰ ਦਾ ਧੰਨਵਾਦ ਕਰ ਰਹੇ ਆ। ਜਿਹੜੇ ਹਿਸਾਬ ਨਾਲ ਬਾਨਵੇਂ ਸੀਟਾਂ ਦੇ ਕੇ ਲੋਕਾਂ ਨੇ ਸਰਕਾਰ ਬਣਾਈ ਸੀ, ਉਸੇ ਹਿਸਾਬ ਨਾਲ ਸਰਕਾਰ ਕੰਮ ਕਰ ਰਹੀ ਹੈ। ਜਿਹੜੀਆਂ ਵੀ ਗਰੰਟੀਆਂ ਸੀਗੀਆਂ ਉਹ ਵਾਰੀ ਵਾਰੀ ਪੂਰੀਆਂ ਹੋ ਰਹੀਆਂ ਤੇ ਅੱਜ ਦਾ ਜਿਹੜਾ ਇਹ ਕੰਮ ਹੋ ਰਿਹਾ ਇਹ ਕੈਂਪ, ਇਹਦੇ ਤੋਂ ਲੋਕ ਬਹੁਤ ਜ਼ਿਆਦਾ ਖੁਸ਼ ਹੈ। ਜਿਹੜੇ ਅਫਸਰ ਹੈ ਉਹ ਆਪ ਆ ਕੇ ਇਕੱਲੇ ਇਕੱਲੇ ਵਾਰਡ ਦੇ ਵਿੱਚ, ਇਕੱਲੇ ਇਕੱਲੇ ਪਿੰਡ ਦੇ ਵਿੱਚ ਅਫਸਰ ਜਾ ਜਾ ਕੇ ਲੋਕਾਂ ਦਾ ਕੰਮ ਕਰ ਰਹੇ ਆ। ਇੱਕ ਵੈਨਿਊ ਦੱਸ ਦਿੱਤਾ ਜਾਂਦਾ, ਉੱਥੇ ਲੋਕ ਆ ਕੇ ਆਪਦਾ ਕੰਮ ਕਰਵਾ ਸਕਦੇ। ਜਿੰਨੇ ਵੀ ਕੰਮ ਪੈਂਡਿੰਗ ਹੈ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇੱਥੇ ਕੀਤਾ।
ਇਹ
ਤਾਂ ਲਖਵਿੰਦਰ ਜੀ, ਗੱਲ ਤਾਂ ਵੀ ਜਿਹੜੇ ਅੱਜ ਕਿੰਨੇ ਨੰਬਰ ਵਾਰਡ ਤੇ ਕਿੰਨੇ ਨੰਬਰ ਵਾਰਡ ਦਾ ਕੈਂਪ?
ਅੱਜ ਭਾਜੀ ਕੈਂਪ ਹੈਗਾ ਸਾਡਾ ਪੰਜ ਨੰਬਰ ਵਾਰਡ ਤੇ ਛੇ ਨੰਬਰ।
ਇਹ ਸਰ
ਰਸ਼ ਬੜਾ ਜ਼ਿਆਦਾ ਸੀ, ਕੀ ਗੱਲ ਪਿਛਲੇ ਟਾਈਮ ਦੇ ਕੰਮ ਹੀ ਨਹੀਂ ਹੋਏ ਇਹਨਾਂ ਦੇ?
ਭਾਜੀ ਪਤਾ ਹੀ ਹੈ ਤੁਹਾਨੂੰ ਵੀ ਜੋ ਅੱਜ ਤੱਕ ਹੁੰਦਾ ਆਇਆ ਹੈ, ਕੰਮ ਲੋਕਾਂ ਦੇ ਹੋ ਨਹੀਂ ਸੀ ਰਹੇ। ਜੋ ਸੱਚ ਹੈ ਉਹ ਇਹ ਵੀ ਹੈ ਵੀ ਸਰਕਾਰਾਂ ਵੀ ਨਹੀਂ ਸੀ ਕੰਮ ਕਰਦੀਆਂ ਤੇ ਜਿਹੜੇ ਅਫਸਰ ਹੈ ਅੱਗੇ ਸਰਕਾਰਾਂ ਦੇ ਉਹ ਵੀ ਕੰਮ ਨਹੀਂ ਸੀ। ਬਟ ਹੁਣ ਜਦੋਂ ਦੀ ਦੋ ਸਾਲ ਹੋਏ ਆ ਸਰਕਾਰ ਆਈ ਨੂੰ, ਕੰਮ ਬਹੁਤ ਵਧੀਆ ਕੰਮ ਹੋ ਰਿਹਾ, ਲੋਕ ਸਾਡੇ ਕੰਮਾਂ ਤੋਂ ਖੁਸ਼ ਹੈ। ਹਾਂਜੀ ਦੱਸੋ।
ਸਰ ਜਿਵੇਂ ਹੁਣ ਉਰੇ ਦੱਸਿਆ ਗਿਆ ਵੀ ਤਰਤਾਲੀ ਸਕੀਮਾਂ ਨੇ, ਬਟ ਉਰੇ ਮੁਲਾਜ਼ਮ ਜਿਹੜਾ ਮਹਿਕਮਿਆਂ ਤੋਂ ਆਇਆ ਹੋਇਆ ਉਹ ਤਰਤਾਲੀ ਦਿਖ ਨਹੀਂ ਰਿਹਾ ਹੈਗਾ।
ਮੈਮ, ਤਰਤਾਲੀ ਜਿਹੜੀਆਂ ਸਕੀਮਾਂ ਹੈ ਉਹ ਐਦਾਂ ਨਹੀਂ ਹੈ ਵੀ ਤਰਤਾਲੀ ਸਕੀਮਾਂ ਦਾ ਇੱਕ ਇੱਕ ਮੁਲਾਜ਼ਮ ਆਇਆ, ਠੀਕ ਹੈ ਜੀ।
ਸਰ
ਨੀਅਰ ਅਬਾਊਟ ਇੱਥੇ ਪੈਂਤੀ ਚਾਲੀ ਪੰਜਾਹ ਮੁਲਾਜ਼ਮ ਬੈਠੇ ਆ, ਤੁਸੀਂ ਗਿਣਤੀ ਕਰ ਲਓ ਤੇ ਹਰੇਕ ਮੁਲਾਜ਼ਮ ਦੇ ਕੋਲ ਮੰਨ ਲਓ ਇੱਕ ਸਟਾਲ ਤੇ ਹੈ, ਉਸ ਸਟਾਲ ਤੇ ਜ਼ਰੂਰੀ ਨਹੀਂ ਵੀ ਇੱਕੋ ਹੀ ਕੰਮ ਹੋ ਰਿਹਾ। ਹੁਣ ਜਿੱਦਾਂ ਕਾਰਪੋਰੇਸ਼ਨ ਦਾ ਕੋਈ ਵੀ ਕੰਮ ਹੈ, ਉਹ ਕਾਰਪੋਰੇਸ਼ਨ ਦੇ ਬੰਦੇ ਬੈਠੇ ਆ, ਉਹਨਾਂ ਕੋਲ ਹੋ ਰਿਹਾ।
ਅੱਛਾ, ਇੱਕ ਮੈਂ ਸਵਾਲ ਇਹਨਾਂ ਨਾਲ ਵੀ ਕੀਤਾ ਸੀ, ਉਹ ਗੱਲ ਮੈਂ ਤੁਹਾਡੇ ਨਾਲ ਵੀ ਕਰ ਰਹੀ ਹਾਂ ਕਿ ਤੁਸੀਂ ਉਰੇ ਐਡੇ ਵੱਡੇ ਕੈਂਪ ਦਾ ਆਯੋਜਨ ਕਰਤਾ, ਬਟ ਉਰੇ ਵਾਈਫਾਈ ਦੀ ਸੁਵਿਧਾ ਨਹੀਂ ਦਿੱਤੀ ਹੈਗੀ।
ਦੱਸੋ ਦੱਸੋ ਦੱਸੋ, ਬਿਲਕੁਲ ਕਰੋ ਪਲੀਜ਼। ਜੀ ਵੀ ਵਾਈਫਾਈ ਮੈਮ ਵੈਸੇ ਸੇਵਾ ਕੇਂਦਰ ਵਾਲਿਆਂ ਨੂੰ ਲੋੜ ਹੈ। ਜਦੋਂ ਉਹਨਾਂ ਨੇ ਮੈਨੂੰ ਦੱਸਿਆ, ਵੈਸੇ ਤਾਂ ਇਹਨਾਂ ਨੇ ਆਉਣਾ ਅਫਸਰਾਂ ਨੇ, ਇਹਨਾਂ ਨੂੰ ਚਾਹੀਦਾ ਹੈ ਕਿ ਉਹ ਆਪਦਾ ਮਟੀਰੀਅਲ ਸਾਰਾ ਲੈ ਕੇ ਆਉਣ। ਉਹਨਾਂ ਨੇ ਮੈਨੂੰ ਦੱਸਿਆ ਕਿ ਵਾਈਫਾਈ ਦੀ ਪ੍ਰੋਬਲਮ ਹੈ, ਮੈਂ ਕਿਹਾ ਉਹਨਾਂ ਨੂੰ ਕਿ ਚਾਲੂ ਕਰਾ ਦੇਣਾ, ਉਹ ਚਾਲੂ ਵੀ ਕਰਵਾਇਆ। ਮੈਂ ਆਪਣੇ ਕੋਲੋਂ ਚਾਲੂ ਕਰਾਇਆ, ਮੈਂ ਥੋੜ੍ਹਾ ਜਿਹਾ ਬਾਹਰ ਗਿਆ, ਉਹ ਕੱਟ ਹੋ ਗਿਆ। ਫਿਰ ਉਹਨਾਂ ਨੇ ਵੈਸੇ ਚਾਹੀਦਾ ਇਹਨਾਂ ਨੂੰ ਹੀ ਹੈ ਵੀ ਉਹ ਰੈਡੀ ਕਰਕੇ ਆਉਣ। ਫਿਰ ਐਮ ਐਲ ਏ ਸਾਹਿਬ ਆਏ ਆ, ਅਸੀਂ ਉਹਨਾਂ ਨੂੰ ਵੀ ਦੱਸਿਆ ਵੀ ਆਹ ਦਿੱਕਤ ਆ ਰਹੀ ਹੈ। ਉਹਨਾਂ ਨੇ ਐਸ ਡੀ ਐਮ ਸਾਹਿਬ ਨੂੰ ਅਵੇਅਰ ਕਰਤਾ ਹੈ ਤੇ ਉਮੀਦ ਹੈ ਵੀ ਜਿਹੜੇ ਕੱਲ੍ਹ ਪਰਸੋਂ ਦੇ ਕੈਂਪ ਆ ਉਹਨਾਂ 'ਚ ਇਹ ਵੀ ਦਿੱਕਤ ਨਹੀਂ।
ਤੇ ਅੱਛਾ, ਹੁਣ ਜਿਵੇਂ ਤੁਹਾਨੂੰ ਕੁਝ ਲੇਡੀਜ਼ ਘੇਰ ਕੇ ਖੜੀਆਂ ਸੀ ਹਜ਼ਾਰ ਰੁਪਏ ਪਿੱਛੇ,
ਮੈਮ ਉਹ ਡੈਫੀਨੇਟਲੀ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਇਹ ਕੰਮ ਨਹੀਂ ਕਰੂਗੀ? ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਆਉਂਦੇ ਦੋ ਸਾਲਾਂ ਦੇ ਦੋ ਸਾਲਾਂ ਦੇ ਵਿੱਚ ਨਾ, ਆ ਜਿਹੜੇ ਦੋ ਸਾਲ ਹਲੇ ਸਰਕਾਰ ਦੇ ਪੂਰੇ ਹੋਏ ਨਹੀਂ, ਉਹਦੇ ਵਿੱਚ ਕਾਫੀ ਗਰੰਟੀਆਂ ਪੂਰੀਆਂ ਹੋਣਗੀਆਂ ਤੇ ਜਿਹੜੀ ਹਜ਼ਾਰ ਰੁਪਏ ਵਾਲੀ ਆ ਡੈਫੀਨੇਟਲੀ ਇਹ ਪੂਰੀ ਹੋਣੀ ਹੋਣੀ ਹੈ। ਥੋੜ੍ਹਾ ਟਾਈਮ ਲੱਗ ਰਿਹਾ, ਠੀਕ ਹੈ, ਤੁਹਾਨੂੰ ਪਤਾ ਹੀ ਆ।
ਟਾਈਮ ਕਾਹਦਾ ਲੱਗ ਰਿਹਾ ਵਾ? ਬਾਕੀ ਸਕੀਮਾਂ ਨੂੰ ਇਹ ਸਕੀਮਾਂ ਫਟਾਫਟ ਹੋ ਰਹੀਆਂ, ਉਹ ਕਿਉਂ ਨਹੀਂ ਹੋ ਰਹੀ?
ਨਹੀਂ ਮੈਮ, ਜਿਹੜਾ ਜਿਹੜਾ ਸੁਣੋ ਸੁਣੋ, ਉਹ ਪਤਾ ਕਿਉਂ ਨਹੀਂ, ਦੱਸਦਾ ਦੱਸਦਾ ਸੁਣੋ, ਉਹ ਕਿਉਂ ਨਹੀਂ ਹੋ ਰਹੀ?
ਮਹਿਲਾਵਾਂ ਤਾਂ ਬਹੁਤ ਆਸ ਲਾ ਕੇ ਬੈਠੀਆਂ ਹੋਈਆਂ ਨੇ,
ਉਹ ਜਿਹੜਾ ਬਜਟ ਹੈ ਨਾ ਬਹੁਤ ਲੰਬਾ ਚੌੜਾ ਕੰਮ ਹੈ, ਠੀਕ ਹੈ ਜੀ। ਉਹ ਇਸ ਕਰਕੇ ਦੇਖੋ, ਇੱਕ ਮਿੰਟ ਸੁਣ ਤਾਂ ਲਓ, ਜਿਹੜੀ ਛੇ ਸੌ ਯੂਨਿਟ ਆਪਾਂ ਲੋਕਾਂ ਨੂੰ ਫ੍ਰੀ ਦੇ ਦਿੱਤੀ ਹੈ, ਆਖਰ ਉਹ ਵੀ ਖਰਚਾ ਤਾਂ ਪੈ ਹੀ ਰਿਹਾ।
ਪਰ ਆਪਣੇ ਮਨ
ਐ ਤਾਂ ਹੈ ਨਹੀਂ ਵੀ ਉੱਪਰੋਂ ਹੀ ਕੁਛ ਰੱਬ ਵੱਲੋਂ ਹੀ ਡਿੱਗੀ ਜਾਂਦਾ, ਸਾਰਾ ਕੁਝ ਇੱਕੋ ਦਮ ਨਹੀਂ ਹੋਣਾ। ਛੇ ਸੌ ਯੂਨਿਟ ਫ੍ਰੀ ਕਰਤੀ ਹੈ, ਹੈਲਥ ਦੇ ਰਿਗਾਰਡਿੰਗ ਜਿਹੜੇ ਆ ਆਮ ਆਦਮੀ ਕਲੀਨਿਕ ਖੁੱਲ੍ਹ ਰਹੇ ਹੈ, ਠੀਕ ਹੈ, ਖਰਚਾ ਤਾਂ ਮੈਮ ਹੋ ਰਿਹਾ। ਹਜ਼ਾਰ ਰੁਪਏ ਵਾਲਾ ਇਹ ਨਹੀਂ ਆ ਵੀ ਨਹੀਂ ਹੋਊਗਾ। ਹਲੇ ਦੋ ਸਾਲ ਸਾਡੇ ਪੂਰੇ ਹੋਏ ਆ, ਤਿੰਨ ਸਾਲ ਪਏ ਆ, ਤਿੰਨ ਸਾਲਾਂ ਦੇ ਵਿੱਚ ਡੈਫੀਨੇਟਲੀ ਹਜ਼ਾਰ ਰੁਪਏ ਵਾਲੀ ਛੇ ਮਹੀਨੇ ਨੂੰ, ਸਾਲ ਨੂੰ, ਜਦੋਂ ਵੀ ਪੋਸੀਬਲ ਸਾਡੇ ਜਾਂ ਸੀਐਮ ਸਾਹਿਬ ਨੂੰ ਲੱਗਿਆ ਤਾਂ ਉਹ
ਚਲੋ, ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ, ਨਗਰ ਨਿਗਮ ਦੀਆਂ ਇਲੈਕਸ਼ਨਾਂ ਦੇ ਵਿੱਚ ਅਗਰ ਸਪੋਜ਼ that ਤੁਹਾਨੂੰ ਟਿਕਟ ਮਿਲ ਜਾਂਦੀ ਹੈ, ਤੁਸੀਂ ਇੱਥੋਂ ਦੇ ਕਾਉਂਸਲਰ ਬਣ ਜਾਂਦੇ ਆ, ਕੀ ਲੋਕਾਂ ਨੂੰ ਵਾਅਦਾ ਕਰਦੇ ਹੋ?
ਮੈਮ, ਨੀਅਰ ਅਬਾਊਟ ਦਸ ਸਾਲ ਹੋ ਗਏ ਮੈਨੂੰ ਲੱਗਿਆ ਨੂੰ, ਸਵਾਦ ਨਾਲ ਮਜ਼ੇ ਨਾਲ ਕੰਮ ਕਰ ਰਹੇ ਆ, ਐਦਾਂ ਹੀ ਮਜ਼ੇ ਨਾਲ ਅੱਗੇ ਕਰਦੇ ਰਵਾਂਗੇ। ਇਹ ਗਰੰਟੀ ਹੈ ਇਸ ਚੀਜ਼ ਦੀ ਵੀ ਜਿੰਨੇ ਵੀ ਮੇਰੇ ਇੱਥੇ ਵਾਰਡ ਨੰਬਰ ਪੰਜ ਦੇ ਵਾਸੀ ਆ, ਉਹਨਾਂ ਨੂੰ ਕਿਸੇ ਨੂੰ ਕਿਸੇ ਨੂੰ ਵੀ ਮੈਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਇਹ ਮੇਰੀ
ਠੀਕ ਹੈ।
You are right. ਔਰ ਇਹਨਾਂ ਨੇ ਜੋ ਕਿਹਾ ਹੈ ਕਿ ਮੈਂ ਦਸ ਸਾਲ ਹੋ ਗਏ ਨੇ ਸੇਵਾ ਕਰ ਰਿਹਾ ਹਾਂ, ਸਾਨੂੰ ਪੂਰਾ ਭਰੋਸਾ ਹੈ। ਅਸੀਂ ਹਰ ਮੈਂਬਰ ਨਾਲ ਜੁੜੇ ਹਾਂ, ਹਰ ਮੈਂਬਰ ਨੂੰ ਮੌਕਾ ਦਿੱਤਾ। ਬਟ ਕਹਿੰਦੇ ਕਿ ਜਦੋਂ ਗਾਂਹ ਗਾਂਹ ਬੰਦਾ ਜਾਂਦਾ, ਨਵੇਂ ਮੈਂਬਰ ਜੁੜਦੇ, ਨਵੇਂ ਮੈਂਬਰਾਂ ਤੋਂ ਜਿੱਦਾਂ ਕਿ ਤੁਸੀਂ ਹੁਣੇ ਗੱਲ ਕੀਤੀ ਕਿ ਸਕੀਮ ਸਕੀਮ ਨਵੀਂ ਨਹੀਂ ਦਿੱਤੀ, ਮਹਿਲਾਵਾਂ ਨੂੰ ਇੰਤਜ਼ਾਰ ਹੈ। ਇਸੇ ਤਰ੍ਹਾਂ ਹੀ ਸਾਨੂੰ ਵੀ ਇੰਤਜ਼ਾਰ ਹੈ ਕਿ ਨਵਾਂ ਕੋਈ ਮੋਤੀ ਉੱਭਰੇ ਤੇ ਸਾਡੀਆਂ ਜਿਹੜੀਆਂ ਬਾਕੀ ਦੀਆਂ ਬੈਲੈਂਸ ਸਕੀਮਾਂ ਨੇ ਉਹਨਾਂ ਨੂੰ ਲਿਆਵੇ, ਸਾਡੇ ਦੁੱਖ ਤਕਲੀਫ ਦੇਖੇ ਔਰ ਸਾਡੇ ਅੱਗੇ ਚਾਨਣਾ ਪਾਵੇ। ਅਸੀਂ ਵੀ ਚਾਹੁੰਦੇ ਹਾਂ ਕਿ ਲਖਵਿੰਦਰ ਚੌਧਰੀ ਆਵੇ ਔਰ ਸਾਨੂੰ ਬਹੁਤ ਹੀ ਮਾਣ ਹੈ ਇਸ ਦੇ ਉੱਤੇ ਔਰ ਅਸੀਂ ਭਰੋਸਾ ਕਰਦੇ ਹਾਂ ਇਹਦੇ ਤੇ ਕਿ ਅੱਗੇ ਤੇ ਜੀ ਆਏਗਾ ਨਵਾਂ ਕੌਂਸਲਰ ਔਰ ਬਹੁਤ ਵਧੀਆ ਆਪਣੀ ਵਰਕਿੰਗ ਦਿਖਾਏਗਾ ਆਮ ਪਾਰਟੀ ਵੱਲੋਂ। ਅਸੀਂ ਲੱਕੀ ਨੂੰ ਜਦੋਂ ਪੈਦਾ ਹੋਇਆ ਸੀ ਉਦੋਂ ਤੋਂ ਜਾਣਦੇ ਹਾਂ ਜੀ।
ਅੱਛਾ, ਕੰਮ ਕਰਵਾ ਰਹੇ ਨੇ ਵਾਰਡ ਦੇ ਵਿੱਚ?
ਹਾਂਜੀ, ਬਿਲਕੁਲ ਕਰਵਾ ਰਹੇ ਨੇ ਜੀ।
ਲੋਕਾਂ ਦੀਆਂ ਸਮੱਸਿਆ ਦਾ ਹੱਲ ਹੋ ਰਿਹਾ?
ਹਾਂਜੀ ਹਾਂਜੀ ਜਾ ਰਹੇ ਨੇ। ਜਿੱਥੇ ਇਹਨਾਂ ਨੂੰ ਬੁਲਾਇਆ ਜਾਂਦਾ ਹੈ, ਚਾਹੇ ਉਹ ਧਰਮ ਨਾਲ ਜੁੜੀ ਗੱਲ ਹੋਵੇ, ਚਾਹੇ ਕਿਸੇ ਦੀ ਦੁੱਖ ਤਕਲੀਫ ਨਾਲ ਗੱਲ ਹੋਵੇ ਜਾਂ ਕਿਸੇ ਦੀ ਕੋਈ ਫੈਮਿਲੀ ਸਮੱਸਿਆ ਹੋਵੇ, ਹਰ ਦੇ ਵਿੱਚ ਇਹ ਬੱਚਾ ਮਦਦ ਕਰਦਾ ਹੈ। ਔਰ ਅਸੀਂ ਤਹਿ ਦਿਲੋਂ ਕਹਿੰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਬੱਚੇ ਨੂੰ ਕੌਂਸਲਰ ਬਣਾਈਏ ਔਰ ਆਪਣੀ ਸਮੱਸਿਆ ਦਾ ਹੱਲ ਪਾਈਏ।
ਹਾਂਜੀ, ਲਾਲਪੁਰ ਰੋਡ ਤੇ ਡਿਪੂ ਆ।
ਮੈਂ ਮੀਨਾ ਗੁਸਾਈ।
ਇਹ ਕੁੜੀ ਜਾਣੀ ਇਹਦਾ ਡੈਡੀ ਗੁਜ਼ਰ ਗਿਆ।